ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਇੱਕ ਦੇਸੀ ਨੁਕਤਾ। ਜੇ ਤੁਹਾਡੇ ਪਸ਼ੂ ਗਰਮੀਆਂ ਦੇ, ਜਿਵੇਂ ਗਰਮੀਆਂ ਦਾ ਸੀਜ਼ਨ ਹੁਣ ਸਟਾਰਟ ਹੋ ਚੁੱਕਿਆ ਤੇ ਦੁੱਧ ਘਟ ਗਏ, ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਆ, ਇੱਕ ਤਾਂ ਮੱਖੀਆਂ ਹੋ ਗਈਆਂ, ਇੱਕ ਚੀਚੜ ਲੱਗਣੇ ਸਟਾਰਟ ਹੋ ਗਏ, ਨੰਬਰ 3 ਤੇ ਜਿਹੜਾ ਮੱਛਰ ਵੀ ਥੋੜਾ ਥੋੜਾ ਪਸ਼ੂਆਂ ਦੇ ਲੜਨਾ ਸਟਾਰਟ ਹੋ ਗਿਆ। ਤੇ ਤੁਸੀਂ ਸੋਚਦੇ ਹੋਵੋਗੇ ਕਿ ਇਹਦੇ ਵੀ ਮੱਛਰ ਮੱਖੀ ਦੇ ਨਾਲ ਵੀ ਜਿਹੜਾ ਪਸ਼ੂ ਦੁੱਧ ਘਟ ਗਿਆ। ਤੁਸੀਂ ਖੁਰਾਕ ਆ ਜਿਹੜੀ ਉਹ ਵੀ ਪਾ ਰਹੇ ਹੋ ਪ੍ਰੋਪਰ, ਫੇਰ ਵੀ ਜਿਹੜਾ ਤੁਹਾਡਾ ਪਸ਼ੂ ਹੈ ਜਿਹੜਾ ਦੁੱਧ ਘਟਦਾ ਜਾਂਦਾ। ਤੁਹਾਨੂੰ ਅੱਜ ਆਪਾਂ ਇੱਕ ਦੇਸੀ ਨੁਕਤਾ ਦੱਸਾਂਗੇ, ਇਹ ਆਪਾਂ ਨੂੰ ਕੋਈ ਵੀ ਪੈਸਾ ਲਾਉਣ ਦੀ ਜ਼ਰੂਰਤ ਵੀ ਨਹੀਂ ਪੈਣੀ ਤੇ ਸਿੰਪਲ ਜਿਹਾ ਨੁਕਤਾ ਗਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਕੀ ਕੀ ਚੀਜ਼ ਪਾਉਣੀ ਹੈ। ਕਿਸਾਨ ਦੋਸਤੋ, ਆਪਾਂ ਦੋ ਤਿੰਨ ਚੀਜ਼ਾਂ ਲੈਣੀਆਂ। ਇੱਕ ਤਾਂ ਲੈ ਲੈਣਾ ਆਪਾਂ ਜਿਹੜਾ ਘਰੇ ਵਰਤਦੇ ਆ ਆਇਓਡੀਨ ਨਮਕ, ਤੇ ਇੱਕ ਲੈ ਲੈਣਾ ਆਪਾਂ ਮਿੱਠਾ ਸੋਡਾ। ਇਹ ਤੁਹਾਨੂੰ ਦੱਸਾਂਗੇ ਆਪਾਂ ਵੀ ਮਿੱਠਾ ਸੋਡਾ ਤੇ ਨਮਕ ਪਸ਼ੂ ਨੂੰ ਕਦੋਂ ਦੇਣਾ, ਕਿਵੇਂ ਦੇਣਾ ਹੈਗਾ ਤੇ ਕਿੰਨੀ ਮਾਤਰਾ ਦੇਣੀ ਹੈ, ਸਾਰੀ ਕਰਦੇ ਆ ਗੱਲਬਾਤ, ਆਓ ਜਾਣਦੇ ਆ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਆਪਾਂ ਇਸੇ ਤਰ੍ਹਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਜੇ ਤੁਹਾਡੇ ਕੋਲੇ ਵੀ ਕਿਸਾਨ ਦੋਸਤੋ ਕੋਈ ਵੀ ਨੁਕਤਾ ਹੁੰਦਾ, ਤੁਸੀਂ ਵਰਤਦੇ ਹੋ, ਵਧੀਆ ਰਿਜ਼ਲਟ ਹੁੰਦਾ, ਤਾਂ ਉਹ ਸਾਡੇ ਨਾਲ ਸਾਂਝਾ ਕਰ ਸਕਦੇ ਹੋ। WhatsApp number ਹੈ ਸਾਡਾ 9592274694। ਇਸ ਨੰਬਰ ਤੇ ਤੁਸੀਂ ਜਿੰਨਾ ਵੀ ਨੁਕਤਾ ਤੁਹਾਨੂੰ ਤੁਸੀਂ ਵਰਤਿਆ ਉਹ ਲਿਖ ਕੇ ਪ੍ਰੋਪਰ ਆਪਦਾ ਪਿੰਡ ਤੇ ਨਾਮ ਸ਼ੇਅਰ ਕਰ ਦਿਓ, ਅਗਲੀ ਵੀਡੀਓ ਤੁਹਾਡੇ ਨੁਕਤੇ ਤੇ ਬਣਾਵਾਂਗੇ। ਕਿਸਾਨ ਦੋਸਤੋ, ਹੁਣ ਆਪਾਂ ਕੀ ਕਰਨਾ, ਜਦੋਂ ਵੀ ਪਸ਼ੂ ਨੂੰ ਪਾਣੀ ਪਿਆਉਣਾ ਹੈਗਾ, ਆਪਾਂ ਕੀ ਕਰਦੇ ਹਾਂ, ਪਸ਼ੂ ਨੂੰ ਪਾਣੀ ਜਿਹੜਾ ਬਹੁਤ ਘੱਟ ਦਿੰਦੇ ਹਾਂ। ਇਹ ਆਪਣਾ ਜਿੰਨਾ ਵੀ ਪਸ਼ੂ ਨੂੰ ਪਾਣੀ ਪਿਆਵਾਂਗੇ ਤਾਂ ਓਨਾ ਹੀ ਪਸ਼ੂ ਨੇ ਦੁੱਧ ਵਧਾਉਣਾ ਹੈਗਾ। ਜਿਵੇਂ ਸਰਦੀਆਂ ਦੇ ਵਿੱਚ ਆਪਾਂ ਮੰਨਦੇ ਆ ਵੀ ਬਹੁਤ ਘੱਟ ਪਾਣੀ ਪਸ਼ੂ ਪੀਂਦਾ ਹੈਗਾ, ਤੇ ਜਿਹਦਾ ਪਾਣੀ ਪ੍ਰੋਪਰ ਕੋਲ ਹੀ ਰੱਖਿਆ ਵਾ ਪਸ਼ੂਆਂ ਦੇ ਨਾਲ, ਜਿਵੇਂ ਕਿ ਖੁਰਨੀ ਦੇ ਨਾਲ, ਜਿਵੇਂ ਜਿੰਨੇ ਵੀ ਪੱਠੇ ਖਾਂਦਾ ਓਨਾ ਹੀ ਪਾਣੀ ਪੀਂਦਾ ਹੈਗਾ। ਇੱਕ ਦਿਨ ਦੇ ਵਿੱਚ ਘੱਟੋ ਘੱਟ ਪਸ਼ੂ ਜਿਹੜਾ 40 ਤੋਂ 42 ਵਾਰ ਪਾਣੀ ਪੀਂਦਾ ਹੈਗਾ। ਤੇ ਆਪਾਂ ਜੇ ਕੋਲੇ ਰੱਖਦੇ ਹਾਂ ਪਾਣੀ ਤਾਂ ਪਸ਼ੂ ਉਹਨਾਂ ਆਪਦੀ ਜ਼ਰੂਰਤ ਅਨੁਸਾਰ ਪਾਣੀ ਪੀ ਲੈਂਦਾ ਤੇ ਉਹ ਦੁੱਧ ਓਨਾ ਬਣਾ ਲੈਂਦਾ ਹੈਗਾ, ਕਿਉਂਕਿ ਜਿੰਨਾ ਦੁੱਧ ਪਾਣੀ ਪੀਊਗਾ ਓਨਾ ਹੀ ਦੁੱਧ ਦਊਗਾ। ਤੇ ਆਪਾਂ ਬਹੁਤ ਕਿਸਾਨ ਭਰਾ ਜਿਹੜੇ ਛੋਟੇ ਫਾਰਮ ਵਾਲੇ ਆ, ਕੀ ਕਰਦੇ ਆ, ਪਸ਼ੂ ਨੂੰ ਪਾਣੀ ਦੋ ਟਾਈਮ ਪਿਆਉਂਦੇ ਆ, ਜਾਂ ਸੁਬਾਹ ਜਾਂ ਸ਼ਾਮ ਨੂੰ। ਤੇ ਵਿੱਚ ਤਾਂ ਫਾਰਮਰ ਇਹੋ ਜਿਹੇ ਆ, ਛੋਟੇ ਫਾਰਮਰ ਜਿਹੜੇ ਭਰਾ ਇੱਕ ਦੋ ਪਸ਼ੂ ਰੱਖਦੇ ਆ, ਉਹ ਇੱਕ ਟਾਈਮ ਹੀ ਪਾਣੀ ਪਿਆਉਂਦੇ ਆ ਕਿ ਸਾਡਾ ਪਸ਼ੂ ਬਹੁਤ ਘੱਟ ਪਾਣੀ ਪੀਂਦਾ। ਤੇ ਜਿਹੜਾ ਤੁਹਾਨੂੰ ਨੁਕਤਾ ਦੱਸਣਾ ਇਹ, ਇਹਦੇ ਨਾਲ ਨਾਲ ਤਾਂ ਪਾਣੀ ਰੱਜ ਕੇ ਪੀਊਗਾ। ਜੇ ਪਾਣੀ ਰੱਜ ਕੇ ਪੀਊਗਾ ਤਾਂ ਇਹਦੇ ਨਾਲ ਦੁੱਧ ਵੀ ਵਧੂਗਾ ਤੇ ਨਾਲੇ ਪਸ਼ੂ ਦੇ ਵਿੱਚ ਕੋਈ ਵੀ ਬਿਮਾਰੀ ਨਹੀਂ ਆਉਣੀ। ਜਿਹੜੀ ਪਾਣੀ ਆ ਨਾ, ਪਾਣੀ ਦੇ ਨਾਲ ਬਹੁਤ ਬਿਮਾਰੀਆਂ ਵੀ ਰੁਕਦੀਆਂ ਇਹਦੇ ਨਾਲ, ਜੇ ਜ਼ਿਆਦਾ ਪਾਣੀ ਪਸ਼ੂ ਪੀਊਗਾ। ਤਾਂ ਤੁਸੀਂ ਕੀ ਲੈਣਾ, ਇਹ ਕਲੀ ਚੂਨਾ, ਕਲੀ ਚੂਨਾ ਜਿਹੜਾ ਇਹ ਆਪਾਂ ਇਹਦੇ ਪਾਣੀ ਦੇ ਵਿੱਚ ਵੀ ਪਾ ਸਕਦੇ ਹਾਂ। ਇਹਦੇ ਨਾਲ ਨਾਲ ਤਾਂ ਦੁੱਧ ਵਧੂ, ਇਹਦੇ ਵਿੱਚ ਕੈਲਸ਼ੀਅਮ ਹੁੰਦਾ, ਨਾਲੇ ਫੈਟ ਵਧੂਗੀ। ਇਹ ਤੁਸੀਂ ਕਲੀ ਚੂਨਾ ਲੈਣਾ, ਇੱਕ ਚੁੰਡੀ, ਇੱਕ ਚੁਟਕੀ ਜਿਹਨੂੰ ਕਹਿ ਦਿੰਦੇ ਆ। ਇਹ ਤੁਸੀਂ ਬਾਲਟੀ ਪਾਣੀ ਦੇ ਵਿੱਚ ਪਸ਼ੂ ਦੇ ਪਾ ਕੇ ਘੋਲ ਕੇ ਪਸ਼ੂ ਨੂੰ ਪਿਆ ਸਕਦੇ ਹੋ, ਵੱਡੇ ਪਸ਼ੂ ਹੈ। ਤੇ ਜੇ ਤੁਸੀਂ ਤੁਹਾਡੇ ਖੇਲ ਬਣੀ ਹੋਈ ਆ ਪਾਣੀ ਵਾਲੀ ਤਾਂ ਉਹਦੇ ਵਿੱਚ ਵੀ ਫੇਰ ਸਕਦੇ ਹੋ। ਇਹਦੇ ਵੀ ਬਹੁਤ ਵਧੀਆ ਰਿਜ਼ਲਟ ਹੈ। ਇਹ ਦੇਸੀ ਕੈਲਸ਼ੀਅਮ ਹੈ, ਤੁਹਾਨੂੰ ਬਾਜ਼ਾਰਾਂ ਦੇ ਵਿੱਚੋਂ ਲਹਿਦਾ ਕੈਲਸ਼ੀਅਮ ਲਿਆ ਕੇ ਪਸ਼ੂ ਨੂੰ ਦੇਣ ਦੀ ਜ਼ਰੂਰਤ ਨਹੀਂ ਪੈਣੀ। ਤੇ ਇੱਕ ਚਮਚਾ ਤੁਸੀਂ ਲੈ ਲੈਣਾ ਮਿੱਠੇ ਸੋਡੇ ਦਾ। ਜੇ ਤੁਸੀਂ ਕੈਲਸ਼ੀਅਮ ਇਹਦੇ ਨਾਲ ਜੇ ਨਹੀਂ ਵੀ ਦੇਣੀ ਤੁਸੀਂ ਕਲੀ ਚੂਨਾ, ਤਾਂ ਤੁਸੀਂ ਪਾਣੀ ਜ਼ਿਆਦਾ ਪਸ਼ੂ ਨੂੰ ਪਿਆਉਣ ਦੀ ਖਾਤਰ ਇੱਕ ਚਮਚਾ ਨੂਣ ਦਾ, ਇੱਕ ਚਮਚਾ ਤੁਸੀਂ ਲੈ ਲੈਣਾ ਮਿੱਠੇ ਸੋਡੇ ਦਾ। ਉਹ ਦੋਨਾਂ ਚੀਜ਼ਾਂ ਨੂੰ ਘੋਲ ਕੇ ਚੰਗੀ ਤਰ੍ਹਾਂ ਪਸ਼ੂ ਨੂੰ ਪਾਣੀ ਪਿਆਉਣਾ ਹੈਗਾ। ਪਸ਼ੂ ਨੂੰ ਜ਼ਿਆਦਾ ਤੇਹ ਲੱਗੂਗੀ, ਜ਼ਿਆਦਾ ਪਾਣੀ ਪੀਊਗਾ ਤੇ ਫਿਰ ਦੇਖੋ ਤੁਸੀਂ ਲੀਟਰ ਤੋਂ 2 ਲੀਟਰ ਤੁਹਾਡਾ ਪਸ਼ੂ ਦੁੱਧ ਵੱਧ ਜੂਗਾ। ਤੇ ਇਹ ਨੁਕਤਾ ਅਸੀਂ ਜ਼ਰੂਰ ਵਰਤਦੇ ਰਹਿੰਦੇ ਹਾਂ। ਤੁਹਾਨੂੰ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਹੋਰ ਟੌਪਿਕ ਤੇ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।